ਚਿਰੀ ਅਨੰਦਪੁਰ ਸਾਹਿਬ ਦੇ ਕਰੀਬ ਪਿੰਡ ਚੱਜਰ ਦੇ ਲਾਗੇ ਇੱਕ ਟੈਕਸੀ ਚਾਲਕ ਤੋਂ ਕਾਰ ਦੇ ਵਿੱਚ ਬੈਠੀ ਹੋਈ ਸਵਾਰੀਆਂ ਦੇ ਵੱਲੋਂ ਹਮਲਾ ਕਰਕੇ ਟੈਕਸੀ ਖੋ ਕੇ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਟੈਕਸੀ ਚਾਲਕ ਨੇ ਦੱਸਿਆ ਕਿ ਉਹ ਜਲੰਧਰ ਤੋਂ ਦੋ ਸਵਾਰੀਆਂ ਜਿਨ੍ਹਾਂ ਦੇ ਵਿੱਚ ਇੱਕ ਲੜਕਾ ਤੇ ਲੜਕੀ ਸੀ ਉਹਨਾਂ ਨੂੰ ਨਾਨਾਦੇਵੀ ਮੱਥਾ ਟੇਕਣ ਦੇ ਲਈ ਲੈ ਕੇ ਆਇਆ ਸੀ ਤੇ ਜਦੋਂ ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਲਾਗੇ ਪਿੰਡ ਚੱਜਰ ਕੋਲ ਪਹੁੰਚਿਆ ਤਾਂ ਲੜਕੇ ਵੱਲੋਂ ਉਸਦੇ ਪੱਟ ਦੇ ਉੱਤੇ ਚਾਕੂ ਦੇ ਨਾਲ ਦੋ ਵਾਰ ਹਮਲਾ ਕੀਤਾ ਗਿਆ ਤੇ ਇਸ ਦੇ ਨਾਲ ਹੀ ਰਿਵੋਲ ਬਰ ਦਿਖਾ ਕੇ ਉਸ ਤੋਂ ਗੱਡੀ ਖੋ ਕੇ ਉਹ ਮੌਕੇ ਤੇ ਫਰਾਰ ਹੋ ਗਏ ਜਲੰਧਰ ਨਿਵਾਸੀ ਕਾਰ ਚਾਲਕ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਲੋਕਾਂ ਤੋਂ ਮਦਦ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਸਿਵਲ ਹਸਪਤਾਲ ਵਿਖੇ ਪਹੁੰਚਿਆ ਜਿੱਥੇ ਹੁਣ ਉਸ ਦਾ ਇਲਾਜ ਚੱਲ ਰਿਹਾ ਹੈ ਇਸ ਘਟਨਾ ਤੋਂ ਬਾਅਦ ਐਸਐਸਪੀ ਗੁਲਨੀਤ ਸਿੰਘ ਖੁਰਾਨਾ ਦੇ ਦਿਸ਼ਾ ਨਿਰਦੇਸ਼ਾ ਦੇ ਤਹਿਤ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਇਸ ਦੀ ਪੜਤਾਲ ਕੀਤੀ ਗਈ ਤੇ ਇਸ ਘਟਨਾ ਦੇ ਵਿੱਚ ਦੋਸ਼ੀ ਰੋਹਿਤ ਕੁਮਾਰ ਜੋ ਕਿ ਤਰਨਤਾਰਨ ਦਾ ਨਿਵਾਸੀ ਹੈ ਉਸ ਨੂੰ ਤਰਨਤਾਰਨ ਦੇ ਸਿਵਲ ਹਸਪਤਾਲ ਤੋਂ ਖੋਈ ਹੋਈ ਕਾਰ ਦੇ ਨਾਲ ਫਰਾਰ ਕੀਤਾ ਗਿਆ ਹੈ ਇਸ ਘਟਨਾ ਦੇ ਵਿੱਚ ਸ਼ਾਮਿਲ ਲੜਕੀ ਦਾ ਨਾਮ ਕਾਜਲ ਹੈ ਜੋ ਕਿ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਮੰਡੀ ਦੀ ਰਹਿਣ ਵਾਲੀ ਹੈ ਅਤੇ ਪੁਲਿਸ ਵੱਲੋਂ ਉਸ ਦੀ ਭਾਲ ਦੇ ਲਈ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਵੇਖੋ ਨੰਗਲ ਸਿਟੀ ਅਪਡੇਟ ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ ਸਾਨੂੰ ਇੱਕ ਖ਼ਬਰ ਮਿਲੀ ਕਿ ਇੱਕ ਔਰਾਂ ਗੱਡੀ ਜਿਹੜੀ ਹੈਗੀ ਉਹ ਜਲੰਧਰ ਤੋਂ ਹਾਇਰ ਕੀਤੀ ਸੀਗੀ ਕੁੜੀ ਤੇ ਹੁੰਦੇ ਨੇ ਔਰ ਉਹ ਇਸ ਮੈਚ ਕਰਕੇ ਜਿਹੜਾ ਹੈਗਾ ਭੱਜ ਗਏ ਨੇ ਉਹ ਵਾਰਦਾ ਜਿਹੜੀ ਸੀਗੀ ਉਹ ਰਾਤ 12:30 ਵਜੇ ਦੇ ਕਰੀਬ ਸੀਗੀ ਬਟ ਬਿਕੋਜ਼ ਆਫ ਕਨੈਕਟੀਵਿਟੀ ਜਿਹੜਾ ਹੈਗਾ ਉਹ ਪੁਲਿਸ ਨੂੰ ਜਿਹੜਾ ਇਹ ਲਾ ਨਹੀਂ ਦੇ ਸਕੇ ਮੈਡੀਕਲ ਹੈਲਪ ਵਾਸਤੇ ਬੰਦੇ ਚਲੇ ਗਏ ਬਿਕੋਜ਼ ਜਿਹੜੇ ਬੰਦਿਆਂ ਨੇ ਉਹ ਕੀਤੀ ਸੀਗੀ ਉਹਨਾਂ ਨੇ ਉਹ ਡਰਾਈਵਰ ਤੇ ਜਿਹੜਾ ਹੈ ਪਾਰਟ ਵਿੱਚ ਸਟੈਂਡਿੰਗ ਵੀ ਕੀਤੀ ਸੀ ਚਾਕੂ ਦੇ ਨਾਲ ਤੋਂ ਜਦੋਂ ਸਵੇਰੇ ਸਾਨੂੰ ਇਤਲਾ ਮਿਲੀ ਉਸ ਤੋਂ ਬਾਅਦ ਨਾਲ ਦੇ ਨਾਲ ਜਿਹੜੀ ਸਾਡੇ ਥਾਣੇ ਦੀ ਤੇ ਸੀਆਈਏ ਦੀ ਟੀਮ ਤੇ ਡੀਐਸਪੀ ਸਾਹਿਬ ਜਿਹੜਾ ਹੈਗਾ ਇਹਨਾਂ ਨਾਲ ਦੇ ਨਾਲ ਉਸਤੇ ਵਰਕਆਊਟ ਕਰਦਿਆਂ ਹੋਇਆ ਇਸ ਤੇ ਜਿੱਥੇ ਐਫਆਈਆਰ ਦਰਜ ਕੀਤੀ ਉਦੋਂ ਦੀ ਤਫ਼ਸੀਲ ਜਿਹੜੀ ਹੈਗੀ ਉਹਦੇ ਵਿੱਚ ਸ਼ੁਰੂਆਤ ਕਰਤੀ ਜਿਸ ਆਪਾਂ ਟੈਕਨੀਕਲ ਸਾਧਨਾਂ ਜਿਹੜੀ ਸੀ ਸੀਸੀਟੀਵੀ ਕੈਮਰੇ ਹੋ ਗਏ ਹੋਰ ਜਿਹੜੇ ਦੂਜੇ ਹੋਰ ਤਰੀਕੇ ਤੇ ਆਪਣੇ ਕੋਲ ਗੈਜਟ ਸਕੇਨ ਹੋਣਾ ਦਾ ਆਪਾਂ ਇਸਤੇਮਾਲ ਕੀਤਾ ਔਰ ਕਾਨੂੰ ਕਾਫੀ ਚੰਗੀ ਜਿਹੜੀ ਹੈਗੀ ਇਹਦੀ ਸਫਲਤਾ ਜਿਹੜੀ ਕਿ ਆਪਾਂ ਬਹੁਤ ਹੀ ਮਿਨੀਮਮ ਟਾਈਮ ਦੇ ਅੰਦਰ ਜਿਹੜਾ ਹੈਗਾ ਵਾਰਦਾਤ ਨੂੰ ਟ੍ਰੇਸ ਵੀ ਕੀਤਾ ਹੈਗਾ ਤੇ ਜਿਹੜਾ ਕਾਰ ਉਹ ਬਰਾਮਦ ਹੋ ਗਈ ਹੈ ਤੇ ਨਾਲ ਦੇ ਨਾਲ ਜਿਹੜਾ ਅਕਿਊਜ਼ ਹੈਗਾ ਇਹਦੇ ਵਿੱਚ ਮੇਨ ਅਕਿਊਜ਼ਰ ਰੋਹਿਤ ਕੁਮਾਰ ਉਹਨੂੰ ਆਪਾਂ ਗ੍ਰਿਫਤਾਰ ਵੀ ਕਰ ਲਿਆ ਹੈਗਾ ਇਸ ਤੋਂ ਪਹਿਲਾਂ ਵੀ ਜਿਹੜਾ ਹੈਗੇ ਨੇ ਦੋ ਮੁਕਤਵੇ ਹੈਗੇ ਨੇ ਐਨਡੀਪੀਐਸ ਦੇ ਇਹਦੇ ਨਾਲ ਜਿਹੜੀ ਗੁੜੀ ਸੀਗੀ ਉਹਦੀ ਪਛਾਣ ਹੋ ਗਈ ਜਿਸ ਦੀ ਗਾੜੀ ਤੁਹਾਡੀ ਰੇਟਸ ਚੱਲ ਰਹੀਆਂ ਹੈ ਇਹ ਨੇ ਔਰ ਉਹਨੂੰ ਜਦੋਂ ਜਦੋਂ ਗ੍ਰਿਫਤਾਰ ਕੀਤਾ ਜਾਊਗਾ ਸਾਡੇ ਕੋਲ ਹੰਡਾਈ ਦੀ ਹੋਰਾਂ ਗੱਡੀ ਹੈ ਜੀ ਕੱਲ ਜੀ ਸਾਡੇ ਕੋਲ ਸਵਾਰੀ ਆਈ ਆ ਉਹ ਕਹਿੰਦੇ ਫੇਕ ਮਾਤਾ ਨਹਿਨਾ ਦੇਵੀ ਦੇ ਮੱਥਾ ਟੇਕਣਾ ਉਹ ਆਪਨੇ ਆਪ ਨੂੰ ਐਨਆਰਆਈ ਦੱਸਦੇ ਸੀਗੇ ਕਹਿੰਦੇ ਅਮਰੀਕਾ ਤੋਂ ਆਏ ਅਸੀਂ ਤੇ ਜਦੋਂ ਅਸੀਂ ਸਾਰੇ ਪੁੱਛਦੇ ਗਏ ਕਿ ਰੋਟੀ ਪਾਣੀ ਤੁਸੀਂ ਕਿੱਦਾਂ ਖਾਣਾ ਉਹ ਰਾਸਤੇ 'ਚ ਉਹਨਾਂ ਨੇ ਕਿਤੇ ਵਧੀਆ ਜਿਹੇ ਟਾਬੇ ਦੇ ਉੱਤੇ ਕੈਮਰੇ ਕੋਲ ਲੱਜੀ ਉੱਥੇ ਰੁਗਿਆ ਨਹੀਂ ਇੱਕ ਰਾਸਤੇ ਨਾਰਮਲ ਜਿਹੇ ਟਾਬੇ ਦੇ ਰੋਕੇ ਉੱਥੇ ਚਾਹ ਪੀਤੀ ਬਸ ਉੱਥੇ ਕੋਈ ਕੈਮਰੇ ਨਹੀਂ ਸੀਗੇ ਜਦੋਂ ਅਨੰਦਪੁਰ ਤੋਂ ਅਨੰਦਪੁਰ ਸਾਹਿਬ ਤੋਂ ਆਪਾਂ ਮਾਦਾ ਨੰਨ ਦੇ ਵੀ ਰਾਸਤੇ ਵਿੱਚ ਆਏ ਅੰਚ ਜਰਗ ਲੱਗੇ ਉਹਨਾਂ ਨੇ ਮੇਰੇ ਤੇ ਹਮਲਾ ਕਰਤਾ ਹਮਲਾ ਕਰ ਪਾਉਨੇ ਮੇਰੇ ਤੇ ਫੇਰ ਮੈਨੂੰ ਬੁਰੀ ਤਰ੍ਹਾਂ ਓਟੇ ਦੇ ਮਾਰ ਕੇ ਗੱਡੀ ਖੋਗੇ ਲੈ ਗਏ ਕੀ ਕੀ ਨ ਹੋਲਾ ਵੀ ਭਾਈ ਉਹਨੇ ਚਾਕੂ ਮਾਰਿਆ ਮੇਰੇ ਪਾਟ ਤੇ ਜੀ ਮੈਂ ਮੇਰਾ ਤੁਰੰਤ ਜਿਹੜਾ ਘਰੋਂ ਮੈਂ ਆਪਣੇ ਤੁਰਿਆ 9 ਵਜੇ ਦੇ ਕਰੀਬ ਇਹਨਾਂ ਨੂੰ ਪਿਕ ਕਰਕੇ ਤੁਰ ਪਿਆ ਸੀਗਾ ਮੈਂ ਤਕਰੀਬਨ ਇੱਥੇ ਮੈਂ ਅਨੰਦਪੁਰ ਜਾ ਤਾ ਸਾਢੇ 12 ਵਜੇ ਦੀ ਗੱਲ ਆ ਕੋਈ ਜਦੋਂ ਨੇ ਮੈਂ ਥਾਮ ਲਾ ਕੀਤਾ ਹਾਂਜੀ ਹਾਂਜੀ ਉਹਨਾਂ ਕੋਲ ਅਸਲਾ ਵੀ ਸੀਗਾ ਜੀ ਕੀ ਸੀਗਾ ਜੀ ਉਹਨੇ ਪਹਿਲਾਂ ਤਾਂ ਚਾਕੂ ਮੇਰੇ ਮਾਰਿਆ ਸੀਗਾ ਉਹਨਾਂ ਕੋਲ ਰਿਵੋਲਵਰ ਵੀ ਸੀਗਾ ਜੀ ਉਸੇ ਉਹਨਾਂ ਨੇ ਮੈਨੂੰ ਬਸ ਪੂਰੀ ਕੋਈ ਨਾ ਕੋਈ ਕਹਾਣੀ ਦੱਸੀਗੇ ਕਿ ਮੈਂ ਕਹਿੰਦੇ ਅਮਰੀਕਾ ਤੋਂ ਆਏ ਆ ਅਸੀਂ ਇੱਥੇ ਕਮਾਣ ਆਏ ਆ ਕੜ ਤੋਂ ਜਿਹੜੇ ਮੇਰੇ ਪੇਪਰ ਉਹ ਤਾਂ ਹੈ ਨਹੀਂ ਅਮਰੀਕਾ ਦੇ ਸਿੜੀਆਂ ਨੇ ਉਹ ਆਪਣੇ ਘਰ ਦੇ ਆ ਦੇ ਨੰਬਰ ਤੋਂ ਨੰਨ ਦਿਖਾ ਲਈ ਜਾਂਦੇ ਕੋਈ ਫੋਨ ਕਰਦੇ ਘਰ ਦੇ ਨਹੀਂ ਚੱਕਦੇ ਪਏ ਉਹਦੇ ਚੱਕਰ ਦੇ ਵਿੱਚ ਅਸੀਂ ਜਦੋਂ ਮਾਤਾ ਦਾ ਨਾਮ ਲੈ ਕੇ ਇੱਥੇ ਆ ਗਏ ਮਾਤਾ ਦਾ ਨਾਮ ਲੈ ਕੇ ਪਾ ਸੋਜ ਰਿਹਾ ਸੱਚੀ ਦਰਸ਼ਨ ਕਰਨ ਲੱਗੇ ਪਰ ਨਹੀਂ ਬੰਦੇ ਫਰੋੜ ਸੀ ਜੀ ਉਹ ਟੁੱਟਦੇ ਹਾਂ ਜਦੋਂ ਮੈਂ ਗਿਰ ਗਿਆ ਪਰ ਮਨ ਜਦੋਂ ਮੈਂ ਗੱਡੀ ਦੀ ਚਾਬੀ ਮੇਰੇ ਤੋਂ ਲੈ ਕੇ ਬਨੇ ਰਵਲਵਰ ਦਿਖਾ ਕੇ ਗੱਡੀ ਮੇਰੇ ਤੋਂ ਖੋ ਕੇ ਲੈ ਗਏ ਕਿੰਨੇ ਜਾਣ ਦੇ ਜੀ ਉਹ ਕੁੜੀ ਦੇ ਮੁੰਡਾ ਸੀਗੇ ਉਹ ਆਪਣੇ ਆਪ ਨੂੰ ਭੈੜ ਭਰਾ ਦਾ ਹੁੰਦੇ ਸੀ ਤੁਸੀਂ ਉੱਥੋਂ ਰਾਏ ਉੱਥੋਂ ਮੈਂ ਰਾਤ ਦਾ ਟਾਈਮ ਸੀ ਕੋ ਮਿਲਦਾ ਨਹੀਂ ਸੀਗਾ ਪੂਰੇ 1 ਘੰਟੇ ਬਾਅਦ ਇੱਕ ਭਾਜੀ ਆਏ ਹਿਮਾਚਲ ਜਾਂਦੇ ਪਏ ਸੀ ਉਹਦਾ ਸਬਜੀ ਵਾਲੀ ਗੱਡੀ ਸੀ ਨਾਲ ਕੋਲ ਤੇ ਉਹਨਾਂ ਨਾਲ ਮੈਂ ਲੈ ਬੈਠ ਕੇ ਲਿਫਟ ਲੈ ਕੇ ਆਇਆ ਸੀਗਾ ਕਿ ਮੈਨੂੰ ਚੱਕ ਪੋਸਟ ਦੇ ਉਹ ਜਿਹੜੀ ਆਪਣੇ ਹਿਮਾਚਲ ਲਈ ਉੱਤੇ ਛੱਡ ਦੇ ਤੇ ਮੈਨੂੰ ਕੋਈ ਬੰਦਾ ਟੈਕਸੀ ਵਾਲਾ ਸੀਗਾ ਉਹਨੇ ਮੈਨੂੰ ਲਿਫਟ ਦਿੱਤੀ ਵੀ ਉਹਦੇ ਮੈਨੂੰ ਅਨੰਦਪੁਰ ਸਾਹਿਬ ਹਸਪਤਾਲ ਛੱਡਿਆ ਉੱਤੇ ਮੇਰਾ ਇਲਾਜ ਚੱਲੂ ਹੋਇਆ ਫਿਰ ਤੇ ਪੂਰੇ ਪੁਲਿਸ ਆਂਦੀ ਸਵੇਰੇ ਅਗਸੀ ਗਰ ਲੈ। ਮਾਸਕ ਲਾਉਣ ਦਾ ਕੀ ਕਾਰਨ ਹੈ? ਮਾਸਕ ਲਾਣ ਦਾ ਸਿਰਫ ਇੱਕੋ ਹੀ ਕਾਰਨ ਦੱਸ ਦੇ ਸੀ ਕਿ ਅਸੀਂ ਐਨਆਰਆਈ ਆਂ ਬਾਹਰੋਂ ਆਏ ਆਂ ਇੱਥੇ ਪੋਲਿਊਸ਼ਨ ਬਹੁਤ ਜ਼ਿਆਦਾ ਹੋਇਆ ਤੁਹਾਨੂੰ ਸਾਹ ਲੈਣ ਦੀ ਦਿੱਕਤ ਹੋ ਰਹੀ ਹੈ। ਤਾਂ ਕਰਕੇ ਅਸੀਂ ਮਾਸਕ ਲਾਇਆ ਹੋ। ਟੈਕਸੀ ਲਾਈਨ ਦੇ ਵਿੱਚ ਕੰਮ ਕਰ ਤੋੜ ਮੈਨੂੰ ਕੱਟੋ ਘੱਟ ਹੀ 8 ਸਾਲ ਹੋ ਗਏ ਆ ਪਿਛੇ ਲਾਈਵ 'ਚ ਪਹਿਲੀ ਵਾਰੀ ਚਾਂਸ ਹੋਇਆ ਕਿ ਸਾਡੇ ਅਸੀਂ ਕਰਦੇ ਸਾਡੇ ਬਾਪੂ ਹੁਣੀ ਵੀ ਕਰਦੇ ਆ ਸਾਡੇ ਰਿਸ਼ਤੇਦਾਰੀ ਕਾ ਵੀ ਬੰਦੇ ਕਰਦੇ ਪਰ ਪਹਿਲੀ ਵਾਰੀ ਜ਼ਿੰਦਗੀ 'ਚ ਚਾਂਸ ਆ ਕਿ ਇੰਦਾ ਦਾ ਕਿਸੇ ਨਾਲ ਘਟਨਾ ਵਾਪਰੀ ਆ। ਅੱਗੇ ਕੀ ਜੇ ਜੇ ਹੀ ਮੰਗ ਕਰਦੇ ਜਿੰਨੇ ਵੀ ਸਾਡੇ ਟੈਕਸੀ ਭਰਾ ਆਇਆ ਸਾਰੇ ਤੁਸੀਂ ਪੂਰੀ ਤਰ੍ਹਾਂ ਜਾਂਚ ਪਰਖ ਕੇ ਸਵਾਰੀ ਨੂੰ ਤਰੋ ਤੁਸੀਂ ਆਈਡੀ ਵਗੈਰਾ ਸਭ ਕੁਝ ਲਵੋ ਆਪਣੇ ਇਸ ਘਰਦਿਆਂ ਨੂੰ ਦੱਸੋ ਕਿ ਅਸੀਂ ਰਾਤ ਨੂੰ ਰਾਤ ਬਰਾਤੇ ਇੱਧਰ ਚੱਲਦੇ ਆਂ ਤੇ ਆਪਣੀ ਲਾਈਵ ਲੋਕੇਸ਼ਨ ਜਾਂ ਆਪਣੀ ਗੱਡੀਆਂ ਜੀਜੀਐਸ ਲਾ ਕੇ ਆਪਣੀ ਲੋਕੇਸ਼ਨ ਸਾਰਿਆਂ ਨੂੰ ਸੈਂਡ ਕਰਕੇ ਫੇਰ ਕਰੋ ਜਿਹੜਾ ਤੁਹਾਡੇ ਘਰ ਦੇ ਤੁਹਾਡੇ ਦੇ ਧਿਆਨ ਰੱਖ ਪਾਉਣਾ ਮੇਰਾ ਫੋਨ ਤਾਂ ਜੀ ਗੱਡੀ ਵਿੱਚ ਡਿੱਗ ਗਿਆ ਸੀ ਗੱਡੀ ਉਹ ਲੈ ਗਏ ਸੀਗੇ ਗੱਡੀ ਦੇ ਵਿੱਚ ਮੇਰੇ ਫੋਨ ਦੀ ਐਕਚੁਅਲੀ ਲਾਈਵ ਰਿਜਿਸਨ ਚੱਲਦੀ ਪਈ ਸੀਗੀ ਤੇ ਉਹ ਜਦੋਂ ਅਨੰਦਪੁਰ ਸਾਹਿਬ ਵਾਲਾ ਜਿਹੜਾ ਫਾਟਕ ਹੁੰਦਾ ਉਹਦੇ ਲੱਗੇ ਸੀ ਕਿ ਉਹ ਛੁੱਟ ਗਏ ਤੇ ਉਹ ਲਾਈਵ ਲੋਕੇਸ਼ਨ ਜਦੋਂ ਮੇਰੇ ਭਰਾ ਹੁਣੇ ਮੇਰੇ ਘਰ ਦੇ ਪਿੱਛੇ ਆਉਂਦੇ ਵਿੱਚ ਉਹਨਾਂ ਨੇ ਲੋਕੇਸ਼ਨ ਦੇਖੀ ਉੱਥੋਂ ਫੋਨ ਲੱਭ ਕੇ ਲੈ ਗਏ ਯਾਰ। ਲਾਤ ਜੀ ਸੱਬੇਤ ਮੇਰੀ ਬਹੁਤ ਜ਼ਿਆਦਾ ਖਰਾਬ ਆ ਚਲੋ ਫੇਰ ਵੀ ਮੈਂ ਹੌਸਲਾ ਕਰਕੇ ਬਿਠਾ ਹਾਂ ਜਦੋਂ ਜਿੱਦਾਂ ਵੀ ਹੋਈ ਹੌਲੀ-ਹੌਲੀ ਫਰਦਾਇਤ ਕਰੀ ਜਾਂਦੇ ਪਏ ਆ। ਬਾਕੀ ਸਿਹਤ ਖਰਾਬ ਹੀ ਆ ਜੀ। ਪਰ ਮਤੇ ਕਾਫੀ ਆ ਜੀ 2 ਵਾਰ ਹੋਏ ਆ। ਪ੍ਰਸ਼ਾਸਨ ਦਾ ਪੂਰਾ ਵਿਸ਼ਵਾਸ ਹਸਤਾ ਕਿ ਮਤਲਬ ਕਿ ਜਿੱਦਾਂ ਵੀ ਹੋ ਸਕੇ ਤੁਹਾਡੀ ਮਦਦ ਕਰਾਂਗੇ। ਤਾਨੂੰ ਜਿੱਦਾਂ ਵੀ ਤੁਹਾਡੀ ਗੱਡੀ ਦੇ ਮੇਰੀ ਗੱਡੀ ਕੋਹਗੇ ਲੈ ਕੇ ਉਸ ਲਈ ਪੂਰੀ ਪੂਰੀ ਹੈਲਪ ਕਰ ਰਹੇ ਨੇ ਕਿੱਦਾਂ ਮਰਜੀ ਕਹਿੰਦਾ ਗੱਡੀ ਤੁਹਾਡੀ ਦਵਾਵਾ ਹੈ ਜੀ ਆਪਣੀ ਗੱਡੀ ਦਾ ਜੀ ਮੇਰੀ ਗੱਡੀ ਦਾ ਟਟਾ ਰੰਗ ਸੀਗਾ ਹੰਡਾਈ ਹੋਰਾ ਸੀਗੀ ਪੀ ਗੱਡੀ ਦਾ ਨੰਬਰ ਸੀਗਾ ਪੀਵੀ01ਈ3707